ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖਾਂ ਦੇ ਘਰ ਵਿਖੇ ਅਤੇ ਤੁਹਾਨੂੰ ਰੂਬਰੂ ਕਰਾ ਰਹੇ ਹਾਂ ਉਹਨਾਂ ਦੇ ਭਰਾਤਾ ਕੈਪਟਨ ਭਾਈ ਹਰਚਰਨ ਸਿੰਘ ਜੀ ਨਾਲ, ਤੇ ਆਓ ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਨਿਮਰਤਾ ਸਹਿਤ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਮਾਂ ਥੋੜਾ ਕਿ ਮੈਂ ਆਪਦੀ ਜ਼ਿੰਦਗੀ ਦੀਆਂ ਗੱਲਾਂ ਤੁਹਾਨੂੰ ਪੂਰੀਆਂ ਨਹੀਂ ਦੱਸ ਸਕਦਾ, ਕਿਉਂਕਿ ਹੁਣ ਰਹਿਰਾਸ ਸਾਹਿਬ ਦਾ ਪਾਠ ਵੀ ਆ ਗਿਆ ਤੇ ਮੇਰੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਜੋ ਕੌਮ ਲਈ ਮੈਂ ਦੇਖੇ ਆ, ਉਹ ਮੈਨੂੰ ਸਾਰਾ ਪਤਾ। ਮੈਂ ਉੱਥੇ ਅਮਰੀਕਾ ਦੇ ਵਿੱਚ ਡਾਕਟਰ ਦੇ ਗੁਰਦੁਆਰੇ ਉੱਥੇ ਮੇਰੀਆਂ ਟੇਪਾਂ ਭਰਾਈਆਂ ਹੋਈਆਂ। ਮੇਰੇ ਸਾਰੇ ਭਰਾਏ ਵੀ ਆ ਕਿ ਕੀ ਕੀਤਾ ਸੰਤਾਂ ਨੇ, ਕੀ ਕੀਤਾ ਬਾਬਾ ਜੀ ਨੇ, ਕੀ ਕੀਤਾ, ਕੌਮ ਦੀ ਚੜ੍ਹਦੀ ਕਲਾ ਕਿਵੇਂ ਲਿਆਏ, ਹੁਣ ਢਹਿੰਦੀ ਕਲਾ ਕਿਵੇਂ ਹੋਈ ਹੈ, ਇਹ ਸਾਰੀਆਂ ਗੱਲਾਂ ਦਾ ਮੈਨੂੰ ਪਤਾ ਹੈ। ਸੋ ਇਹਦੇ ਤਾਂ ਵਿਸਤਾਰ ਘੰਟਿਆਂ ਬੱਧੀ ਟਾਈਮ ਦੀ ਲੋੜ ਹੈ। ਸੋ ਮੈਨੂੰ ਖੁਸ਼ੀ ਹੈ ਕਿ ਬਾਹਰਲੇ ਲੋਕ ਰਘਬੀਰ ਸਿੰਘ ਹੋਰ ਪ੍ਰੇਮ ਕਰਦੇ ਆ ਮੇਰੇ ਨਾਲ, ਸਾਰੇ ਮੁਲਕਾਂ ਦੇ, ਇੰਗਲੈਂਡ ਵਾਲੇ, ਕੈਨੇਡਾ ਵਾਲੇ, ਅਮਰੀਕਾ ਵਾਲੇ, ਸਾਰੇ ਮੁਲਕਾਂ ਦੇ ਮੇਰੇ ਨਾਲ ਪ੍ਰੇਮ ਕਰਦੇ ਆ ਤੇ ਉਹਨਾਂ ਕੋਲੇ ਰਿਕਾਰਡ ਵੀ ਆ। ਸੋ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਟਾਈਮ ਕੱਢ ਕੇ ਮੇਰੇ ਕੋਲ ਇੱਥੇ ਆਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਮੇਰੀ ਫਤਿਹ, ਜਿਹੜਾ ਮੇਰੇ ਨਾਲ ਇੰਨਾ ਪਿਆਰ ਕੀਤਾ ਤੁਸੀਂ। ਮੈਂ ਹੁਣ ਆਖਰੀ ਪੜਾਅ ਤੇ ਹਾਂ ਤੇ ਗੁਰੂ ਕਿਰਪਾ ਕਰੇ, ਜੋ ਹੁਕਮ ਹੈ ਉਹੀ ਹੋਣਾ। ਸਾਰਿਆਂ ਨੂੰ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।